ਬੁੱਧੀਜੀਵੀ ਬੈਠੇ ਨੇ ਜਿਹੜੇ ਮੈਨੂੰ ਲੱਗਦਾ ਵੀ ਸਵੇਰ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਗਾਲਾਂ ਸ਼ੁਰੂ ਕਰ ਦਿੰਦੇ ਨੇ ਕੱਢਣੀਆਂ। ਜਦੋਂ ਤੱਕ ਇਹਨਾਂ ਦਾ ਢਿੱਡ ਨਹੀਂ ਭਰਦਾ, ਉਦੋਂ ਤੱਕ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਨਿੰਦਣ ਲੱਗ ਜਾਂਦੇ ਨੇ। ਉਹਨਾਂ ਸਤਿਕਾਰਯੋਗ ਸ਼ਖਸੀਅਤਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਨਾਭੇ ਹਲਕੇ ਦੇ ਵਿੱਚ ਜਿੰਨਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਵਿਕਾਸ ਹੋਇਆ, ਪੰਜ ਸਾਲ ਕਾਂਗਰਸ ਦੇ ਲੰਘੇ, ਤਿੰਨ ਸਾਲ ਦੇ ਕਰੀਬ ਆਮ ਆਦਮੀ ਪਾਰਟੀ ਵਾਲਿਆਂ ਨੂੰ ਹੋ ਗਿਆ। ਇਹਨਾਂ ਦੇ ਨਾਲ ਨਾਪ ਤੋਲ ਕਰਕੇ ਦੇਖ ਲਓ ਵੀ ਕਿਹੜੀ ਸਰਕਾਰ ਨੇ ਨਾਭੇ ਹਲਕੇ ਦਾ ਵਿਕਾਸ ਕਰਾਇਆ। ਨਾਭੇ ਹਲਕੇ ਦੇ ਵਿੱਚ ਸਾਡਾ ਐਮਐਲਏ ਨਹੀਂ ਸੀਗਾ, ਮੱਖਣ ਸਿੰਘ ਜੀ ਲਾਲਕਾ ਨਾਭੇ ਹਲਕੇ ਦੇ ਇੰਚਾਰਜ ਸੀ। ਐਮਐਲਏ ਹੁੰਦੇ ਤਾਂ ਗੱਲ ਹੋਰ ਹੋਣੀ ਸੀ। ਸੋ ਨਾਭੇ ਹਲਕੇ ਦੀ ਸੰਗਤ ਨੂੰ ਮੈਂ ਸਤਿਕਾਰ ਸਹਿਤ ਬੇਨਤੀ ਕਰਨਾ ਚਾਹੁੰਦਾ ਵੀ ਸਤਿਕਾਰ ਸਹਿਤ ਜੋ ਗੱਲਾਂ ਮੈਂ ਕਹਿ ਰਿਹਾ ਧਿਆਨ ਨਾਲ ਸੁਣਿਓ। ਕੰਮ ਕਰਨ ਵਾਲਿਆਂ ਦੀ ਤੇ ਨਿੰਦਣ ਵਾਲਿਆਂ ਦੀ ਪਰਖ ਜ਼ਰੂਰ ਕਰਿਓ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਪੌਣੇ ਚਾਰ ਕਰੋੜ ਰੁਪਈਆ ਮੱਖਣ ਸਿੰਘ ਜੀ ਲਾਲਕਾ, ਜਿਹੜੇ ਹਲਕਾ ਇੰਚਾਰਜ ਸੀ ਉਸ ਸਮੇਂ ਦੇ ਸਾਡੇ ਨਾਭੇ ਹਲਕੇ ਦੇ, ਉਹਨਾਂ ਨੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਜੀ ਬਾਦਲ ਕੋਲ ਜਾ ਕੇ ਡਿਮਾਂਡ ਰੱਖੀ ਵੀ ਮੇਰੇ ਹਲਕੇ ਦੇ ਵਿੱਚ ਪਸ਼ੂ ਮੰਡੀ ਬਣੀ ਹੋਈ ਆ ਜਿਹਦੀ ਹਾਲਾਤ ਜਿਹਦੇ ਬਹੁਤ ਹੀ ਖਸਤਾ ਨੇ। ਤਾਂ ਮੁੱਖ ਮੰਤਰੀ ਸਾਹਿਬ ਨੇ ਤੁਰੰਤ ਹੀ ਪੌਣੇ ਚਾਰ ਕਰੋੜ ਰੁਪਈਆ ਨਾਭੇ ਹਲਕੇ ਦੀ ਉਸ ਪਸ਼ੂ ਮੰਡੀ ਦੇ ਉੱਤੇ ਖਰਚ ਕਰਨ ਲਈ ਜਾਰੀ ਕੀਤਾ। ਉਹਦਾ ਉਦਘਾਟਨ ਉਸ ਸਮੇਂ ਦੇ ਕੈਬਨਿਟ ਦੇ ਮੰਤਰੀ ਗੁਲਜ਼ਾਰ ਸਿੰਘ ਜੀ ਰਣੀਕੀ ਨੇ ਆ ਕੇ ਕੀਤਾ। ਪਰ ਦੁੱਖ ਆਉਂਦਾ, ਪੌਣੇ ਚਾਰ ਕਰੋੜ ਰੁਪਈਆ ਲੱਗਿਆ ਹੋਇਆ, ਜਦੋਂ ਉਸ ਮੰਡੀ ਦਾ ਉਦਘਾਟਨ ਹੋਇਆ ਅਕਾਲੀ ਦਲ ਦੀ ਸਰਕਾਰ ਵੇਲੇ ਦਾ, ਉਸ ਮੰਡੀ ਦਾ ਹਾਲ ਦੇਖਦੇ ਕਿਵੇਂ ਉਹ ਸ਼ੀਸ਼ੇ ਵਾਂਗ ਚਮਕਦੀ ਸੀ। ਪਰ ਅੱਜ ਅੱਜ ਭਰਾਵੋ ਉੱਥੇ ਤੁਸੀਂ ਲੰਘਦੇ ਹੋਵੋਗੇ ਦਲਦੀ ਰੋਡ ਦੇ ਉੱਪਰੋਂ ਦੀ, ਹਾਲਾਤ ਦੇਖਿਓ ਕੀ ਬਣੇ ਹੋਏ ਨੇ। ਐਂਗਲ ਤੱਕ ਲੋਕ ਲਾਹ ਕੇ ਲੈ ਗਏ ਉੱਥੋਂ, ਗੇਟ ਤੱਕ ਭੰਨੇ ਪਏ ਨੇ, ਅੰਦਰ ਬੰਦਿਆਂ ਤੋਂ ਉੱਚਾ ਉੱਚਾ ਘਾਹ ਉੱਗਿਆ ਪਿਆ, ਸਾਰਾ ਕੁਝ ਭੰਨ ਤੋਂ। ਨਲਾਇਕੀ ਉਦੋਂ ਹੁੰਦੀ ਆ ਜਦੋਂ ਸਰਕਾਰਾਂ ਚੰਗੀਆਂ ਸਰਕਾਰਾਂ ਦੇ ਕੀਤੇ ਹੋਏ ਕੰਮਾਂ ਨੂੰ ਸਾਂਭਦੀਆਂ ਨਹੀਂ ਹੈਗੀਆਂ। ਆਮ ਆਦਮੀ ਪਾਰਟੀ ਵਾਲਿਆਂ ਨੇ ਕਿੱਟ ਤਾਂ ਕੀ ਲਾਉਣੀ ਆ, ਤਿੰਨ ਸਾਲ ਲੰਘ ਗਏ, ਦੋ ਸਾਲ ਤੁਹਾਡੇ ਰਹਿ ਗਏ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਹੀ ਸਾਂਭ ਲਓ।
ਨੰਬਰ ਦੋ ਤੇ ਮੈਂ ਆਉਣਾ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਨਾਭੇ ਦੇ ਵਿੱਚ ਛੇ ਗ੍ਰਿਡ ਲੈ ਕੇ ਆਂਦੇ। ਹਲਕੇ ਅਚਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਗ੍ਰਿਡ ਲੱਗਿਆ, ਮੱਲੇਵਾਲ ਪਿੰਡ ਦੇ ਵਿੱਚ ਲੱਗਿਆ, ਛੇ ਗ੍ਰਿਡ ਹਲਕੇ ਦੇ ਪਿੰਡਾਂ ਦੇ ਵਿੱਚ ਲੱਗੇ, ਛੇ ਸਕੂਲ ਅਪਗ੍ਰੇਡ ਕੀਤੇ ਗਏ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹਲਕੇ ਦੇ ਛੇ ਸਕੂਲ ਅਪਗ੍ਰੇਡ ਕੀਤੇ ਗਏ। ਮੰਗੇਵਾਲ ਪਿੰਡ ਦਾ ਸਕੂਲ ਆ, ਛੀਟਾਂ ਵਾਲਾ ਸਕੂਲ ਆ, ਛੇ ਸਕੂਲ ਇਸ ਹਲਕੇ ਦੇ ਅਪਗ੍ਰੇਡ ਕੀਤੇ। ਅਠਾਰਾਂ ਸੁਵਿਧਾ ਕੇਂਦਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਹਲਕੇ ਨਾਭੇ ਦੇ ਅੰਦਰ ਬਣਾਏ। ਮੈਂ ਸਮਝਦਾ ਵੀ ਆਮ ਆਦਮੀ ਪਾਰਟੀ ਨੇ ਤਾਂ ਆ ਕੇ ਜਿੰਦੇ ਹੀ ਲਾਤੇ ਉਹਨਾਂ ਸੁਵਿਧਾ ਕੇਂਦਰਾਂ ਨੂੰ। ਪਿੰਡਾਂ ਦੇ ਵਿੱਚ ਜਿਹੜੇ ਲੋਕ ਬੈਠੇ ਸੀ ਕੰਮਾਂ ਕਾਰਾਂ ਵਾਲੇ, ਉਹਨਾਂ ਦੇ ਦਸ ਦਸ ਪਿੰਡ, ਵੀਹ ਵੀਹ ਪਿੰਡਾਂ ਦਾ ਕੰਮ ਉੱਥੇ ਹੀ ਬਣ ਜਾਂਦਾ ਸੀ ਸੁਵਿਧਾ ਕੇਂਦਰ ਚ ਆ ਕੇ। ਨਾਭੇ ਆਉਣ ਦੀ ਉਹਨਾਂ ਨੂੰ ਲੋੜ ਨਹੀਂ ਸੀ ਪੈਂਦੀ। ਲੋਕਾਂ ਦੀ ਖੱਜਲ ਖੁਆਰੀ ਅਕਾਲੀ ਦਲ ਨੇ ਘਟਾਈ ਸੀ, ਪਰ ਇਸ ਸਰਕਾਰ ਨੇ, ਨਿਕੰਮੀ ਸਰਕਾਰ ਨੇ ਲੋਕਾਂ ਨੂੰ ਖੱਜਲ ਖੁਆਰੀ ਵਾਲੇ ਰਾਹ ਪਾਇਆ। ਸੋ ਫਰਕ ਤੁਸੀਂ ਦੇਖਣਾ, ਜਿੰਨੀਆਂ ਲਿੰਕਾਂ ਰੋਡਾਂ ਦੀਆਂ ਨਾਭੇ ਹਲਕੇ ਦੀਆਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਦੇਖ ਲਿਓ, ਕੋਈ ਰੋਡ ਦੀ ਹਾਲਾਤ ਜਿਹੜੇ ਅੱਜ ਬਣੇ ਹੋਏ ਨੇ ਉਸ ਟਾਈਮ ਹੈਗੇ ਸੀਗੇ? ਗੱਲਾਂ ਆਮ ਆਦਮੀ ਪਾਰਟੀ ਵਾਲੇ ਘਰੇ ਬੈਠੀ ਬਣਾਈ ਜਾਂਦੇ ਨੇ, ਮਹਿਲ ਬਣਾਈ ਜਾਂਦੇ ਨੇ, ਆਹ ਕਰ ਦਾਂਗੇ, ਉਹ ਕਰ ਦਾਂਗੇ, ਪਰ ਹਕੀਕਤ ਦੇ ਵਿੱਚ ਤੁਸੀਂ ਸਾਰੀ ਮੇਰੇ ਭਰਾ ਸਤਿਕਾਰਯੋਗ ਸ਼ਖਸੀਅਤਾਂ ਇਹ ਵੀਡੀਓ ਦੇਖਦੇ ਹੋਵੋਗੇ, ਬਹਿ ਕੇ ਵਿਚਾਰ ਕਰਿਓ ਵੀ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਲਈ ਕੰਮ ਕੀਤੇ ਨੇ ਜਾਂ ਨਹੀਂ ਕੀਤੇ। ਸਰਕਾਰ ਦੌਰਾਨ ਗਲਤੀਆਂ ਹੋ ਜਾਂਦੀਆਂ ਨੇ ਬੰਦਿਆਂ ਤੋਂ, ਕੋਈ ਬੰਦਾ ਐਵੇਂ ਦਾ ਨਹੀਂ ਜਿਹਤੋਂ ਗਲਤੀਆਂ ਨਹੀਂ ਹੁੰਦੀਆਂ, ਇਨਸਾਨ ਆ ਜਿਹੜਾ ਉਹ ਗਲਤੀਆਂ ਦਾ ਪੁਤਲਾ। ਸੋ ਜਿਹੜੇ ਵੀ ਬੁੱਧੀਜੀਵੀ ਅਕਾਲੀ ਦਲ ਨੂੰ ਨਿੰਦਣ ਤੇ ਲੱਗੇ ਹੋਏ ਨੇ, ਉਹਨਾਂ ਨੂੰ ਸਤਿਕਾਰ ਸਹਿਤ ਬੇਨਤੀ ਕਰਦੇ ਆ, ਇੱਕ ਪਾਸੇ ਉਹ ਲੋਕ ਨੇ ਜਿਹੜੇ ਕੇਵਲ ਤੇ ਕੇਵਲ ਡਰਾਮਾ ਕਰਦੇ ਨੇ, ਇੱਕ ਪਾਸੇ ਉਹ ਲੋਕ ਨੇ ਜਿਹੜੇ ਕੰਮ ਕਰਦੇ ਨੇ, ਵਿਕਾਸ ਦੀ ਗੱਲ ਕਰਦੇ ਨੇ, ਪੰਜਾਬ ਦੀ ਗੱਲ ਕਰਦੇ ਨੇ। ਇਹ ਪਰਖ ਤੁਸੀਂ ਕਰਨੀ ਆ ਵੀ ਆਪਾਂ ਡਰਾਮੇਬਾਜ਼ਿਆਂ ਨੂੰ ਅੱਗੇ ਲੈ ਕੇ ਆਉਣਾ ਕਿ ਕੰਮ ਕਰਨ ਵਾਲਿਆਂ ਨੂੰ ਅੱਗੇ ਲੈ ਕੇ ਆਉਣਾ।